ਹਾਂ ਵੀ ਦੋਸਤੋ, ਲੋਕਾਂ ਨੂੰ ਨਹੀਂ ਆਉਣੀ ਅਕਲ, ਜਿੰਨਾ ਮਰਜ਼ੀ ਸਮਝਾ ਲਓ। ਜਨਾਨੀਆਂ ਇੱਥੇ ਨਹਿਰ ਤੇ ਆਉਂਦੀਆਂ ਲੱਡੂ ਰੱਖ ਕੇ, ਧੂਫ ਲਾ ਕੇ ਜਾਂ ਨਾਰੀਅਲ ਤਾਰਨ, ਤੁਸੀਂ ਜੋ ਮਰਜ਼ੀ ਕਰ ਲਓ, ਜੇ ਤੁਸੀਂ ਪਾਣੀ ਖਰਾਬ ਕਰੋਗੇ, ਤੁਹਾਡਾ ਕਦੇ ਵੀ ਭਲਾ ਨਹੀਂ ਹੋਣਾ। ਤੇ ਇੱਕ ਗੱਲ ਹੋਰ, ਆਪ ਤਾਂ ਆਉਣਾ ਆਉਣਾ, ਨਾਲ ਆਪਦੀਆਂ ਕੁੜੀਆਂ ਨੂੰ ਲਿਆਉਂਦੇ ਆ, ਬੱਚੀਆਂ ਨੂੰ, 14-14, 15-15 ਸਾਲ ਦੀਆਂ ਨੂੰ, ਕਿ ਉਹ ਵੀ ਇਸ ਕੰਮ ਤੇ ਲੱਗ ਜਾਣ, ਇਹਨਾਂ ਚੱਕਰਾਂ 'ਚ ਪੈ ਜਾਣ। ਇਹ ਸਿੱਖਿਆ ਵਧੀਆ ਨਹੀਂ ਹੈਗੀ।
ਖਾ ਲਾ, ਖਾ ਲਾ ਲੱਡੂ।
ਜਦੋਂ ਇੱਥੇ ਲਿਆ ਕੇ ਤੁਸੀਂ ਲੱਡੂ ਰੱਖੋਗੇ ਜੀ, ਲੱਡੂ ਨਾਲ ਪੜ੍ਹਾਈ ਹੋ ਜੂ, ਐਂ ਹੋ ਜੂ, ਇਹ ਸਭ ਪਖੰਡ ਆ। ਇਹ ਤੁਹਾਡਾ ਨਾਸ ਕਰ ਦੇਣਾ ਇਹਨਾਂ ਨੇ, ਜੇ ਤੁਸੀਂ ਪਾਣੀ ਖਰਾਬ ਕਰੋਗੇ ਤਾਂ।
ਵੇਖ ਲਾ, ਲੱਡੂ ਕੁੱਤਾ ਵੀ ਨਹੀਂ ਖਾਂਦਾ, ਹੁਣ ਖਾਊਗਾ। ਗਰਮ ਆ। ਕਿੱਧਰ ਵੜੀ ਜਾਣਾ? ਵਿੱਚ ਨਾ ਡਿੱਗ ਪਈਂ। ਲੋਕਾਂ ਨੂੰ ਵੀ ਸ਼ਰਮ ਲੱਥੀ ਪਈ ਆ ਵੀ ਇਹਨਾਂ ਨੂੰ ਬਾਹਰ ਹੀ ਪਾ ਦਿਆ ਕਰੋ। ਲੈ ਦੱਸ, ਵਿਚਾਰੇ ਤੋਂ ਨਾ ਹੁਣ ਲੰਘਿਆ ਜਾਂਦਾ, ਨਾ ਖਾਧਾ ਜਾਂਦਾ। ਹੈਂ? ਖਾ ਲਾ, ਖਾ ਲਾ। ਵੀ ਤੁਸੀਂ ਇਹਨਾਂ ਜਾਨਵਰਾਂ ਨੂੰ ਹੀ ਪਾ ਦਿਓ। ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ। ਚੱਲ ਵੀ। ਉਹ ਅੱਗ ਆ ਓਏ, ਪੈਰਾਂ ਥੱਲੇ ਅੱਗ। ਧੌਣ ਨਿਕਲਦੀ ਨਹੀਂ ਕਿਸੇ ਪਾਸੇ, ਵਿੱਚ ਨਾ ਫਸਾ ਲਈਂ ਕਿਤੇ ਧੌਣ ਪਤੰਦਰਾ। ਨਿਕਲ ਗਈ, ਨਿਕਲ ਗਈ, ਨਿਕਲ ਗਈ। ਉੱਥੋਂ ਤੱਕ ਪਹੁੰਚਿਆ ਨਹੀਂ ਜਾਣਾ ਹੁਣ। ਗੱਲ ਨਹੀਂ ਮੰਨਦੀ ਏ। ਨਾ, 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 ਨਾ। ਇੱਧਰ ਦੀ ਆ, ਵਿੱਚ ਦੀ, ਇੱਧਰ ਦੀ, ਇੱਧਰ ਦੀ, ਹਾਂ। ਲੰਘ, ਲੰਘ, ਲੰਘ। ਚੱਲ, ਚੱਲ, ਇੱਧਰ ਦੀ ਸੇਕ ਲੱਗਦਾ ਯਾਰ। ਚੱਲ, ਚੱਲ। ਓਏ, ਓ ਚੱਲ ਬਈ। ਬਣ ਗਈ ਗੱਲ। ਚੱਲ ਇੱਥੇ ਬਹਿ ਕੇ ਖਾ ਲਾ ਹੁਣ। ਇਹ ਪਤਾ ਨਹੀਂ ਕਾਹਦਾ ਹੁਣ ਸੋਚ ਕੇ ਲਿਆਂਦੇ ਹੋਣਗੇ, ਇਹਦਾ ਪਤਾ ਨਹੀਂ। ਚੱਲ ਵਿਚਾਰੇ ਨੂੰ ਕੁਛ ਤਾਂ ਮਿਲਿਆ ਖਾਣ ਨੂੰ। ਲੋਕ ਯਾਰ ਪਤਾ ਨਹੀਂ ਕੀ ਕਰਦੇ ਆ, ਪੜ੍ਹ ਲਿਖ ਤਾਂ ਬਹੁਤ ਗਏ ਆ, ਪਰ ਸਾਡੇ ਵਿੱਚ ਉਹ ਹਜੇ ਵੀ ਨਹੀਂ ਹੈਗੀ, ਆਹ ਜਿਹੜਾ ਹੈਗਾ ਵਹਿਮ ਭਰਮ। ਤੇ ਹੁਣੇ ਹੁਣੇ ਇੱਕ ਸਰਦਾਰ ਤੇ ਉਹਦੇ ਨਾਲ ਉਹਦੀ ਬੇਟੀ ਪੜ੍ਹੀ ਲਿਖੀ ਤੇ ਨਹਿਰ ਦੇ ਵਿੱਚ ਹੁਣੇ ਤਾਰ ਕੇ ਗਏ ਆ। ਤੇ ਮੈਨੂੰ ਸਮਝ ਨਹੀਂ ਆਉਂਦੀ, ਪੜ੍ਹ ਲਿਖ ਕੇ ਵੀ, BA, MA ਡਿਗਰੀਆਂ ਕਰਕੇ ਵੀ ਲੋਕ ਹਜੇ ਵੀ ਅਨਪੜ੍ਹਤਾ ਦੇ ਨਾਲ ਜੂਝਦੇ ਫਿਰਦੇ ਆ। ਤੇ ਇਹਨਾਂ ਨੂੰ ਤੁਸੀਂ ਕੀ ਕਹੋਗੇ? ਹਜੇ ਸਮਾਂ ਦੀ ਜੇ ਆਪਾਂ ਕਹਿ ਦਿੰਦੇ ਆ ਵੀ ਅਨਪੜ੍ਹ ਲੋਕ ਆ ਜਿਹੜੇ, ਉਹਨਾਂ ਕੋਲ ਤਾਂ ਕੰਮ ਹੀ ਨਹੀਂ ਮੁੱਕਦਾ ਹੈਗਾ। ਚੱਲ ਖਾ ਲਾ, ਖਾ ਲਾ। ਉਹਨਾਂ ਕੋਲ ਤਾਂ ਕੰਮ ਹੀ ਨਹੀਂ ਮੁੱਕਦਾ, ਉਹਨਾਂ ਨੇ ਕਿਹੜਿਆਂ ਕੋਲ ਜਾਣਾ? ਪਰ ਪੜ੍ਹੇ ਲਿਖੇ ਜਿਹੜੇ ਗੰਦ ਉਹ ਬਾਹਲਾ ਪਾਉਂਦੇ ਆ। ਆਹ ਆਟੇ ਦੇ ਦੀਵੇ, ਉਹ ਮਾਂਹ ਰੱਖੇ ਪਏ ਆ, ਵੱਡੇ ਵੱਡੇ ਦੀਵੇ ਤੇਲ ਦੇ ਭਰੇ। ਇਹ ਕਿਸੇ ਗਰੀਬ ਨੂੰ ਇਹ ਤੇਲ ਦਿੱਤਾ ਹੋਵੇ, ਆਟਾ ਦਿੱਤਾ ਹੋਵੇ, ਨਾਲੇ ਤਾਂ ਇੱਕ ਮਹੀਨਾ ਤੁਹਾਨੂੰ ਯਾਦ ਕਰੂਗਾ ਤੇ ਨਾਲੇ ਅਸੀਸਾਂ ਦੇਊਗਾ ਤੇ ਨਾਲੇ ਤੁਹਾਡੇ ਕੰਮ ਬਣਨਗੇ। ਤੇ ਰਹਿੰਦਾ ਖੂੰਹਦਾ ਬਸ ਖਾਧਾ ਨਹੀਂ ਓਏ।
ਕੀ ਹੋ ਗਿਆ? ਮੈਨੂੰ ਲੱਗਦਾ ਜਿਹੜਾ ਉਹ ਕਰਕੇ ਗਏ ਆ ਨਾ ਕੋਈ, ਆ ਚੱਕ, ਇਹਨੂੰ ਹੋ ਗਿਆ ਬਾਈ ਕੋ ਅਸਰ ਹੈਗਾ ਇਹ ਚੀਜ਼ ਦਾ। ਆਵੇ, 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 ਪਤਾ ਨਹੀਂ ਕੀ ਪਾ ਪੂ ਗਏ ਵਿੱਚ। ਇਹ ਹੋਰ ਹੀ ਲੇਟਣ ਜੇ ਲੱਗ ਗਿਆ। ਵਿੱਚ ਹੋਰ ਤਾਂ ਨਹੀਂ ਕੁਛ ਉਹਦੇ? ਮੈਨੂੰ ਲੱਗਦਾ ਇਹਨੂੰ ਕੋਈ ਪ੍ਰੋਬਲਮ ਜਿਹੀ ਆ ਗਈ, ਜਿਹੜੀ ਉਹ ਖਾਧਾ ਨਾ ਲੱਡੂ ਹੁਣੇ, ਉਸ ਤੋਂ ਬਾਅਦ ਹੀ ਕਰਨ ਲੱਗਾ ਵੇ। ਖਾਧਾ ਵੀ ਨਹੀਂ ਪੂਰਾ, ਡਰ ਜੇ ਚੱਲਿਆ, ਨਿਕਲ ਚੱਲਿਆ ਹੁਣ। ਆਵੇ ਮੂੰਹ ਜਿਹਾ ਕਰਦਾ ਹੋਰ ਹੀ। ਕੋਈ ਆਈ ਆ ਪ੍ਰੋਬਲਮ ਇਹਨੂੰ। ਤੁਸੀਂ ਇਹ ਦੇਖ ਲਓ ਵੀ ਜੇ ਕੋਈ ਮੰਨ ਲਓ ਕੋਈ ਟੂਣਾ ਟੱਪਾ ਕਰਦੇ ਆ ਜਾਂ ਤੁਸੀਂ ਮੰਨਦੇ ਇਹ ਚੀਜ਼ ਨੂੰ, ਵੈਸੇ ਆਪਾਂ ਤਾਂ ਇਸ ਚੀਜ਼ ਨੂੰ ਬਿਲਕੁਲ ਨਹੀਂ ਮੰਨਦੇ, ਨਾ ਸਾਡੇ ਪਿਓ ਦਾਦੇ, ਨਾ ਵੱਡ ਵਡੇਰੇ, ਕੋਈ ਨਹੀਂ ਮੰਨਦਾ ਜੀ। ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਹੀ ਜੋ ਹੈਗਾ ਉਹਨੇ।